ਪੀ ਕੇ ਸ਼ਰਾਬ ਮਾਰ ਕੁਟਾਈ ਮੇਰੀ ਬਹੁਤ ਜ਼ਿਆਦਾ ਕਰਦਾ। ਮੈਂ ਪੈਨਸ਼ਨ ਦੇ ਮਾਰਿਆ ਮੈਨੂੰ ਇਹਨੇ ਮਾਰ ਕੁਟਾਈ ਕਰਦੇ ਨੇ। ਮੇਰੇ ਸਿਰ ਦੇ ਵਿੱਚ ਦੋ ਹੱਥੜਾਂ ਮਾਰੀਆਂ, ਮੇਰੀ ਬਾਂਹ ਤੇ ਮੁੱਕੇ ਮਾਰੇ ਆ, ਢਿੱਡ ਵਿੱਚ ਲੱਤ ਮਾਰੀ। ਦੋਨਾਂ ਨੇ ਮੇਰੇ ਢਿੱਡ ਵਿੱਚ ਲੱਤਾਂ ਮਾਰੀਆਂ ਨੇ। ਦੋਨਾਂ ਨੇ ਫੜ ਕੇ ਮੇਰਾ ਗਲਾ ਘੋਟਿਆ। ਮੈਂ ਸੁਦੇਸ਼ ਕੁਮਾਰੀ ਹਾਂ, ਮੇਰਾ ਪਿੰਡ ਹਰਦੋ ਬਥਵਾਲਾ। ਮੇਰੇ ਘਰ ਵਿੱਚ ਘਰੇਲੂ ਕਲੇਸ਼ ਆ। ਮੇਰੇ ਤਿੰਨ ਬੇਟੇ ਨੇ, ਤਿੰਨ ਬੇਟੇ ਆ, ਦਿਲਾਵਰ, ਸਾਹਿਲ ਤੇ ਕਸ਼ਿਸ਼। ਸਭ ਤੋਂ ਛੋਟਾ ਬੇਟਾ ਜਿਹੜਾ ਕਸ਼ਿਸ਼ ਆ, ਕਸ਼ਿਸ਼ ਤੇ ਰੋਜੀ, ਇਹ ਦੋਨੇ ਮੇਰੇ ਨਾਲ ਅਕਸਰ ਲੜਦੇ ਝਗੜਦੇ ਰਹਿੰਦੇ ਨੇ। ਇਸੇ ਜਾਇਦਾਦ ਤੋਂ, ਮੇਰੀ ਕੋਠੀ 40-45 ਲੱਖ ਦੀ ਕੋਠੀ ਆ। ਇੱਕ ਮੇਰੀ ਪੈਨਸ਼ਨ ਆਉਂਦੀ ਪਈ ਆ, 20-22 ਹਜ਼ਾਰ ਰੁਪਈਆ ਪੈਨਸ਼ਨ ਆ ਮੇਰੀ। ਇਹ ਦੋਨੇ ਚੀਜ਼ਾਂ ਕਹਿੰਦੇ ਆ ਕਿ ਸਾਨੂੰ ਮਾਰ ਕੁਟਾਈ ਕਰਦੇ ਰਹਿੰਦੇ ਆ, ਪੀ ਕੇ ਸ਼ਰਾਬ ਮਾਰ ਕੁਟਾਈ ਮੇਰੀ ਬਹੁਤ ਜ਼ਿਆਦਾ ਕਰਦਾ। ਮੈਂ ਜੋਬ ਨਹੀਂ ਕਰਦੀ, ਮੇਰੇ ਹਸਬੈਂਡ ਜੋਬ ਕਰਦੇ ਆ, ਐਕਸਪਾਇਰ ਹੋ ਚੁੱਕੇ ਨੇ, ਉਹਨਾਂ ਦੀ ਪੈਨਸ਼ਨ ਮੈਨੂੰ ਲੱਗੀ ਹੋਈ ਆ। ਤੇ ਉਹ ਪੈਨਸ਼ਨ ਦੇ ਮਾਰਿਆ ਮੈਨੂੰ ਇਹਨੇ ਮਾਰ ਕੁਟਾਈ ਕਰਦੇ ਨੇ ਕਿ ਸਾਡੇ ਨਾਂ ਤੇ 40-45 ਲੱਖ ਦੀ ਕੋਠੀ ਮੇਰੇ ਇਕੱਲੇ ਨਾਂ ਤੇ ਹੋਣੀ ਚਾਹੀਦੀ, ਹੋਰ ਕੋਈ ਵਿੱਚ ਭਾਈਵਾਲ ਨਹੀਂ ਹੋਣਾ ਚਾਹੀਦਾ। ਇਸ ਗੱਲੋਂ ਮੇਰੀ ਮਾਰ ਕੁਟਾਈ ਕਰਦੇ ਨੇ ਤੇ ਉਹਨਾਂ ਨੇ ਮੇਰੇ ਬਹੁਤ ਜ਼ਿਆਦਾ ਮਾਰ ਕੁਟਾਈ ਕੀਤੀ ਆ। ਮੇਰੇ ਸਿਰ ਦੇ ਵਿੱਚ ਦੋ ਹੱਥੜਾਂ ਮਾਰੀਆਂ, ਮੇਰੀ ਬਾਂਹ ਤੇ ਮੁੱਕੇ ਮਾਰੇ ਆ, ਢਿੱਡ ਵਿੱਚ ਲੱਤ ਮਾਰੀ ਆ। ਨੂੰਹ ਰੋਜੀ ਨੇ, ਨੂੰਹ ਰੋਜੀ ਤੇ ਪੁੱਤਰ ਕਸ਼ਿਸ਼ ਨੇ, ਇਹ ਦੋਨਾਂ ਨੇ ਮੇਰੇ ਢਿੱਡ ਵਿੱਚ ਲੱਤਾਂ ਮਾਰੀਆਂ ਨੇ। ਦੋਨਾਂ ਨੇ ਫੜ ਕੇ ਮੇਰਾ ਗਲਾ ਘੋਟਿਆ, ਪਹਿਲਾਂ ਨੂੰਹ ਨੇ ਘੋਟਿਆ, ਫਿਰ ਪੁੱਤਰ ਨੇ ਘੋਟਿਆ। ਘੋਟ ਕੇ ਜਦੋਂ ਮੈਂ ਬਾਹਰ ਆਈ ਹਾਂ, ਫਿਰ ਮੈਂ ਥਾਣੇ ਪਹੁੰਚ ਗਈ ਹਾਂ ਜੀ। ਬਹੁਤ ਜ਼ਿਆਦਾ ਤਸ਼ੱਦਦ ਕੀਤੇ ਆ। ਕੁਛ ਦੇਰ ਪਹਿਲਾਂ, 10-15 ਦਿਨ ਹੋ ਗਏ ਆ, ਇਹਦੇ ਪੇਕਿਆਂ ਨੇ ਵੀ ਆ ਕੇ, ਇਹਨੇ ਆਪਣੇ ਪੇਕਿਆਂ ਤੋਂ ਵੀ ਸੱਦਿਆ ਆਪਣੇ ਪੇਕਿਆਂ ਨੂੰ। ਅਸ਼ੋਕ ਕੁਮਾਰ ਇਹਦਾ ਪਿਤਾ, ਮਾਤਾ ਸੁਸ਼ੀਲ ਕੁਮਾਰੀ ਤੇ ਭਰਾ ਇਹਦਾ ਲਵ ਤੇ ਭੈਣ ਇਹਦੀ ਸ਼ਿਵਾਨੀ, ਇਹਨਾਂ ਨੇ ਆ ਕੇ ਮੇਰੇ ਗੇਟ ਦੇ ਉੱਤੇ ਲੱਤਾਂ ਮਾਰੀਆਂ ਨੇ, ਬਹੁਤ ਜ਼ਿਆਦਾ ਲੱਤਾਂ ਮਾਰ ਕੇ ਸਾਡੇ ਨਾਲ ਘੋਲ ਭਲੂੰਗੇ ਵੀ ਕੀਤੇ ਨੇ ਚੰਗੇ, ਮਤਲਬ ਬਹੁਤ ਜ਼ਿਆਦਾ ਸਾਡੇ ਨਾਲ ਮਤਲਬ ਇਹਨਾਂ ਨੇ ਵੀ ਆ ਕੇ ਲੜਾਈ ਝਗੜਾ ਕੀਤਾ ਹੈ। ਮੈਨੂੰ ਮੇਰਾ ਪੁੱਤਰ ਅਕਸਰ ਹੀ ਮਾਰਦਾ ਰਹਿੰਦਾ, ਨਾਲ ਮੇਰੀ ਨੂੰਹ ਵੀ ਬਹੁਤ ਜ਼ਿਆਦਾ ਮੈਨੂੰ ਮਾਰਦੀ ਆ, ਮਾਰਦੀ ਕੁੱਟਦੀ ਰਹਿੰਦੀ, ਕੁੱਤੀਏ, ਕੰਜਰੀਏ, ਬਦਮਾਸ਼ੇ, ਗਸਤੀਏ, ਕਿੱਥੋਂ ਆਈ ਆਂ ਹੋ ਕੇ, ਤੇਰੇ ਧੌਲੇ ਝਾਟੇ ਨੂੰ ਮੈਂ ਅੱਗ ਲਾ ਦੇਣੀ ਆ। ਥੁੱਕ ਥੁੱਕ ਕੇ ਜੁੱਤੀਆਂ ਮਾਰਦੀ ਆ ਮੇਰੇ, ਥੁੱਕ ਥੁੱਕ ਕੇ ਜੁੱਤੀਆਂ ਮਾਰਦੀ ਆ ਮੈਨੂੰ, ਬਹੁਤ ਜ਼ਿਆਦਾ ਮਾਰਦੀ ਆ। ਹਾਂਜੀ, ਹੁਣ ਮੈਂ ਜਦੋਂ ਮੇਰੇ ਸੱਟਾਂ ਸੁੱਟਾਂ ਲੱਗੀਆਂ, ਮੈਂ ਨਿਕਲ ਕੇ ਬਾਹਰ ਆ ਗਈ ਹਾਂ। ਬਾਹਰ ਆ ਕੇ ਮੈਂ ਥਾਣੇ ਪਹੁੰਚ ਗਈ ਹਾਂ। ਮੈਨੂੰ ਬਾਹਰ ਘਰੋਂ ਕੱਢ ਦਿੱਤਾ, ਕਹਿੰਦੇ ਦਫਾ ਹੋ ਜਾ ਇੱਥੋਂ, ਤੁਹਾਡਾ ਹੈ ਨਹੀਂ ਕੁਛ ਵੀ, ਤੇਰਾ ਇੱਥੇ ਕੁਛ ਵੀ, ਜਾ ਨਿਕਲ ਜਾ ਬਾਹਰ। ਮੈਂ ਘਰੋਂ ਬਾਹਰ ਆ ਗਈ। ਮੈਂ ਵਿਚਕਾਰਲੇ ਬੇਟੇ ਕੋਲ ਆ ਇੱਥੇ, ਇਹ ਤੇ ਮੇਰੀ ਨੂੰਹ ਮੈਨੂੰ ਦੋਨੇ ਜਾਣੇ ਪਹਿਲਾਂ ਇਹਨਾਂ ਨੇ ਸਦਰ ਥਾਣੇ ਪਹੁੰਚਾਇਆ। ਉੱਥੇ ਜਾ ਕੇ ਅਸੀਂ ਦਰਖਾਸਤ ਮਾੜੀ ਜਿਹੀ ਲਿਖਾਈ ਆ। 5-6 ਦਿਨ ਹੋ ਗਏ ਮੈਂ ਹੋਸਪਿਟਲ 'ਚ ਪਈ ਨੂੰ, ਮੇਰੇ ਮਗਰ ਕੋਈ ਅੱਜ ਤੱਕ ਬਿਆਨ ਲੈਣ ਵੀ ਨਹੀਂ ਆਇਆ। ਜੇ ਕੱਲ੍ਹ ਇੱਕ ਜਣਾ ਆਇਆ ਸੀ, ਉਹ ਕਹਿੰਦੇ ਮੇਰੇ ਕੋਲ ਤੁਹਾਡਾ ਕੇਸ ਹੈ ਨਹੀਂ ਆ, ਉਹ ਮੇਰਾ ਕੋਈ ਬਿਆਨ ਨਹੀਂ ਲੈ ਕੇ ਗਏ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦੀ ਹਾਂ ਕਿ ਮੇਰੇ ਇਸ ਇਹੋ ਜਿਹੇ ਬੇਟੇ ਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਵੇ ਤੇ ਮੈਨੂੰ ਇਹਨਾਂ ਨੂੰ ਮੈਂ ਆਪਣੇ ਘਰ ਵਿੱਚ ਰੱਖਣਾ ਹੀ ਨਹੀਂ ਚਾਹੁੰਦੀ। ਇਹਨਾਂ ਨੂੰ ਮੈਂ ਆਪਣੇ ਤੋਂ ਬੇਦਖਲ ਕਰਨਾ ਚਾਹੁੰਦੀ ਹਾਂ, ਆਪਣੀ ਜਾਇਦਾਦ ਤੋਂ ਬੇਦਖਲ ਕਰਨਾ ਚਾਹੁੰਦੀ ਹਾਂ ਤੇ ਪ੍ਰਸ਼ਾਸਨ ਤੋਂ ਮੰਗ ਕਰਨੀ ਆ ਕਿ ਮੈਨੂੰ ਕਿ ਜੋ ਵੀ ਮੇਰਾ ਇਨਸਾਫ ਹੈ, ਮੈਨੂੰ ਚੱਜ ਨਾਲ ਇਨਸਾਫ ਦਿੱਤਾ ਜਾਏ ਤੇ ਮੈਨੂੰ ਘਰ ਵਿੱਚ ਸੇਫ ਰਹਿਣ ਦੀ ਇਹ ਪੂਰੀ ਮੰਗ ਕਰਨੀ ਆ ਉਹਨਾਂ ਕੋਲੋਂ, ਪ੍ਰਸ਼ਾਸਨ ਕੋਲੋਂ।
ਇਹਦੇ ਬਾਰੇ ਜੀ ਸਾਨੂੰ ਦਰਖਾਸਤ ਵੀ ਮੌਸੂਲ ਹੋ ਗਈ ਆ ਤੇ ਇਹਨਾਂ ਦੀ ਐਮਐਲਆਰ ਵੀ ਆ, ਤੇ ਇਹਨਾਂ ਨੂੰ ਜਿਹੜੇ ਮੈਡਮ ਨੇ ਇਹਨਾਂ ਦੇ ਬਿਆਨ ਕਲਮਬੰਦ ਕਰਨ ਲਈ ਇਹਨਾਂ ਨੂੰ ਕਿਹਾ ਸੀ ਵੀ ਆ ਜਿਓ, ਲਿਖਾ ਦਿਓ ਬਿਆਨ, ਤੇ ਇਹਨਾਂ ਨੇ ਥੋੜ੍ਹਾ ਸਮਾਂ ਲਿਆ। ਜਦੋਂ ਹੀ ਇਹ ਬਿਆਨ ਆਪਣੇ ਲਿਖਾਉਣਗੇ, ਜੋ ਕਾਰਵਾਈ ਬਣਦੀ ਹੋਊ ਅਮਲ 'ਚ ਲਿਆਂਦੀ ਜਾਊ। ਦੇਖੋ, ਸਾਡੇ ਮੁਲਾਜ਼ਮ ਗਏ ਨੇ, ਉਹਨਾਂ ਦੇ ਨਾਲ ਫੋਨ ਤੇ ਵੀ ਉਹਨਾਂ ਦੇ ਨਾਲ ਰਾਬਤਾ ਹੋਇਆ। ਇਹ ਸਾਰੀਆਂ ਗੱਲਾਂ ਇਸ ਸੰਬੰਧਿਤ ਜਿਹੜੀ ਆ ਸਾਡੇ ਕੋਲ ਹੈਗੀ ਆ ਤੇ ਜਾਣਕਾਰੀ ਸਾਰੀ, ਉਹਨਾਂ ਨੂੰ ਵੀ ਇਸ ਗੱਲ ਦੀ ਜਾਣਕਾਰੀ ਆ, ਉਹਨਾਂ ਨੇ ਸਮਾਂ ਲਿਆ ਵਾ। ਤੋ ਦੇਖੋ, ਉਹ ਬਿਆਨ ਲਿਖਾਉਣਗੇ ਕਿਉਂਕਿ ਇਹ ਘਰੇਲੂ ਮੈਟਰ ਆ, ਜਾਇਦਾਦ ਦਾ ਮੁਤੱਲਕ ਆ, ਤੇ ਜੋ ਜਿਹਦੇ ਕਾਨੂੰਨ ਮੁਤਾਬਕ ਹੱਕ ਹਕੂਕ ਬਣਦੇ ਹੋਣਗੇ ਤੇ ਜਿਹੜੀ ਉਹ ਕਾਰਵਾਈ ਚਾਹੁਣਗੇ ਹੋ ਜਾਏਗੀ।